ਬਿਨੀ
ਓ ਯਾਰ, ਅਸੀਂ ਮਾਫੀ ਨਹੀਂ ਲੈਣੀ।
ਮਾਲਕ ਦਾ ਕਸੂਰ ਹੈ, ਇਹ ਤਾਂ ਕਰਿੰਦਾ ਹੈ, ਭਾੜੇ ਦਾ ਟੱਟੂ ਆ ਵਿਚਾਰਾ ਬੈਠਾ ਵੇਚ ਰਿਹਾ।
ਮਾਲਕ ਦਾ ਕਸੂਰ ਆ, ਆਪਾਂ ਲੈਣਾ ਵੀ ਕੀ ਆ ਉਹ ਤੋਂ?
ਕਸੂਰ ਤਾਂ ਵੱਡੇ ਦਾ ਜਿਹੜਾ ਕਰਾ ਰਿਹਾ।
ਬਿਲਕੁਲ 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 ਬਿਲਕੁਲ
ਇਹ ਡਿਪਟੀ ਸਾਹਿਬ ਨੂੰ ਆਪਾਂ ਦੁਬਾਰਾ ਰਿਟਰਨ ਚ ਦਈਏ ਵੀ ਪਲੀਜ਼ ਇਹ 3 ਦਿਨ ਧਿਆਨ ਦਿਓ ਜੀ ਦੁਬਾਰਾ।
ਬਿਲਕੁਲ ਬਿਲਕੁਲ।
ਆਹ ਦੇਖੋ, ਬਣਾਓ, ਇਹ ਦਿਖਾਵਾਂਗੇ ਵੀ ਤੁਹਾਡੇ ਸਾਹਮਣੇ ਕੱਢਿਆ ਬੰਦਾ, ਦੇਖੋ ਅੰਦਰੋਂ। ਇਹ ਡਿਪਟੀ ਸਾਹਿਬ ਨੂੰ ਆਪਾਂ ਦੁਬਾਰਾ ਮਿਲ ਲਈਏ ਵੀ ਇਹਨਾਂ ਤੋਂ ਥੋੜ੍ਹਾ ਮਾਲਕਾਂ ਨਾਲ ਸਖਤਾਈ ਤੇ ਕਰੋ।
ਉਹ ਠੇਕੇ ਦੇ ਉੱਪਰ
ਬਿਲਕੁਲ ਬਿਲਕੁਲ, ਹਨੇ ਥੋੜ੍ਹਾ ਸਖਤਾਈ ਨਾਲ ਦੁਬਾਰਾ ਕਿਹਾ ਜਾਵੇ ਮਾਲਕਾਂ ਨੂੰ ਵੀ ਪਲੀਜ਼, ਤੁਹਾਡਾ ਬਹੁਤ ਧੰਨਵਾਦ ਹੋਊਗਾ ਜੇ ਤੁਸੀਂ ਇਹ ਤੇ ਧਿਆਨ ਦਿਓ।
ਪਿੱਛੇ ਕੋ ਬਣਾ ਲਾ ਮਾੜਾ ਜਿਹਾ ਪਿੱਛੇ।
ਸਿੱਖ ਜਥੇਬੰਦੀਆਂ ਦੇ ਵੱਲੋਂ ਸ਼ਹੀਦੀ ਦਿਹਾੜਿਆਂ ਦੇ ਸਬੰਧ ਦੇ ਵਿੱਚ ਸ਼੍ਰੀ ਮਾਛੀਵਾੜਾ ਸਾਹਿਬ 'ਚ ਸ਼ਰਾਬ ਦੇ ਠੇਕੇ ਬੰਦ ਕਰਵਾਉਣ ਲਈ ਕੁਝ ਦਿਨ ਪਹਿਲਾਂ ਐਸਡੀਐਮ ਸਮਰਾਲਾ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ, ਪਰ ਜਦੋਂ ਸਿੱਖ ਜਥੇਬੰਦੀਆਂ ਨੂੰ ਇਹ ਸੂਚਨਾ ਮਿਲੀ ਕਿ ਸ਼ਰਾਬ ਦੇ ਬੰਦ ਠੇਕਿਆਂ ਦੇ ਅੰਦਰ ਕਰਿੰਦਿਆਂ ਵੱਲੋਂ ਸ਼ਰਾਬ ਵੇਚੀ ਜਾ ਰਹੀ ਹੈ, ਤਾਂ ਰਾਤ ਨੂੰ ਸਿੱਖ ਜਥੇਬੰਦੀਆਂ ਦੇ ਵੱਲੋਂ ਸ਼ਰਾਬ ਦੇ ਠੇਕਿਆਂ ਦੀ ਚੈਕਿੰਗ ਕੀਤੀ ਗਈ ਤਾਂ ਇੱਕ ਸ਼ਰਾਬ ਦੇ ਠੇਕੇ ਦੇ ਵਿੱਚ ਵਿਅਕਤੀ ਵੱਲੋਂ ਸ਼ਰਾਬ ਦੀ ਖਰੀਦਦਾਰੀ ਹੋਣ ਦਾ ਸ਼ੱਕ ਪਿਆ ਅਤੇ ਸਿੱਖ ਜਥੇਬੰਦੀਆਂ ਵੱਲੋਂ ਸਮਰਾਲਾ ਪੁਲਿਸ ਦੇ ਡੀਐਸਪੀ ਨੂੰ ਸੂਚਿਤ ਕੀਤਾ ਗਿਆ ਅਤੇ ਥਾਣਾ ਸ਼੍ਰੀ ਮਾਛੀਵਾੜਾ ਸਾਹਿਬ ਦੇ ਐਸਐਚਓ ਪਵਿੱਤਰ ਸਿੰਘ ਵੱਲੋਂ ਮੌਕੇ ਤੇ ਜਾ ਕੇ ਮੌਕਾ ਦੇਖਿਆ ਗਿਆ। ਤਾਂ ਉਸ ਤੋਂ ਬਾਅਦ ਸਿੱਖ ਜਥੇਬੰਦੀਆਂ ਵੱਲੋਂ ਜਿਸ ਸ਼ਰਾਬ ਦੇ ਠੇਕੇ ਤੇ ਸ਼ੱਕ ਪਿਆ ਸੀ, ਉਸ ਸ਼ਰਾਬ ਦੇ ਠੇਕੇ ਨੂੰ ਪੁਲਿਸ ਪ੍ਰਸ਼ਾਸਨ ਦੀ ਮੌਜੂਦਗੀ ਦੇ ਵਿੱਚ ਖੁਲਵਾਇਆ ਗਿਆ ਤੇ ਅੰਦਰ ਵੜੇ ਵਿਅਕਤੀ ਨੂੰ ਬਾਹਰ ਕਢਵਾਇਆ ਗਿਆ, ਜਿਸ ਦੀ ਵੀਡੀਓ ਸਿੱਖ ਜਥੇਬੰਦੀਆਂ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਵੀ ਕੀਤੀ ਗਈ ਹੈ। ਇਸ ਤਰ੍ਹਾਂ ਦੀ ਘਟਨਾ ਦੀ ਨਿਖੇਧੀ ਕਰਦਿਆਂ ਉਹਨਾਂ ਨੇ ਕਿਹਾ ਕਿ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਦੇ ਖਿਲਾਫ ਕੋਈ ਵੀ ਸਖਤ ਐਕਸ਼ਨ ਨਾ ਲਿਆ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਜਥੇਬੰਦੀਆਂ ਦੇ ਵੱਲੋਂ ਸਿੱਖ ਸੰਗਤਾਂ ਦੇ ਨਾਲ ਮਿਲ ਕੇ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ ਅਤੇ ਅਜਿਹੇ ਲੋਕਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਜਾਵੇਗੀ।
ਕੀ ਨਾਮ ਹੈ ਤੁਹਾਡਾ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਸਿੰਘ ਖਾਲਸਾ ਬੋਲ ਰਿਹਾ ਜੀ।
ਇਹ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਹੈ, ਜਿਸ ਦੇ ਵਿੱਚ ਜੋ ਪਤਾ ਲੱਗਿਆ ਕਿ ਬੀਤੀ ਰਾਤ ਜੋ ਸ਼ਰਾਬ ਦੇ ਠੇਕੇ ਖੁੱਲੇ ਸੀ ਤੇ ਕੋਈ ਹੰਗਾਮਾ ਵੀ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬਿਲਕੁਲ। ਸਾਨੂੰ ਸਾਡੇ ਸਿੰਘ ਗਏ ਸੀਗੇ, ਸਾਰੇ ਠੇਕੇ ਚੈੱਕ ਕਰ ਰਹੇ ਸੀਗੇ ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਬਾਬਾ ਜੀ, ਘਵਾੜਾ ਰੋਡ ਦੇ ਉੱਤੇ ਵੀ ਠੇਕਾ ਖੁੱਲ੍ਹਾ ਤੇ ਮੌਜੂਦਾ ਅਸੀਂ ਇੱਥੇ ਦੇ ਨਜ਼ਦੀਕੀ ਪੱਤਰਕਾਰ ਸਾਹਿਬ ਨਾਲ ਵੀ ਫੋਨ ਕਰਿਆ ਵੀ ਭਾਈ ਫਲਾਣਾ ਠੇਕਾ ਖੁੱਲ੍ਹਾ, ਵੀ ਤੁਸੀਂ ਆਓ ਸਾਡੇ ਕੋਲ। ਉਹ ਕਹਿੰਦੇ ਵੀ ਤੁਸੀਂ ਬਾਬਾ ਜੀ ਕੋਈ ਗੱਲ ਨਹੀਂ, ਮੈਂ ਜਾ ਕੇ ਕਹਿ ਦਿੰਦਾ, ਹਨਾ। ਜਦ ਕਿ ਅਸੀਂ ਪਹਿਲਾਂ ਹੀ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇ ਚੁੱਕੇ ਹਾਂ ਵੀ 22, 23, 24 ਨੂੰ ਵੀ ਇਹ ਜਿਹੜੇ ਦਾਰੂ ਦੇ ਠੇਕੇ, ਮੀਟ ਦੀਆਂ ਦੁਕਾਨਾਂ ਜਾਂ ਤੰਬਾਕੂ ਦੀਆਂ ਦੁਕਾਨਾਂ ਵੀ ਇਹ ਬੰਦ ਕਰਾਈਆਂ ਜਾਣ।
ਉਹਨਾਂ ਵੱਲੋਂ ਕਿਹਾ ਗਿਆ ਸੀ ਬੰਦ ਰਹਿਣਗੀਆਂ।
ਦੇਖੋ, ਅਸੀਂ ਮੰਗ ਪੱਤਰ ਦਿੱਤਾ ਸੀ, ਪਿਛਲੀ ਵਾਰ ਵੀ ਹੋਇਆ, ਉਸ ਤੋਂ ਪਿਛਲੀ ਵਾਰ ਵੀ ਹੋਇਆ। ਹੁਣ ਇਹ ਤਾਂ ਇਹਨਾਂ ਨੂੰ ਸਵਾ ਸ਼ਹੀਦੀ ਦਿਹਾੜਿਆਂ ਦੇ ਮੱਦੇਨਜ਼ਰ ਰੱਖਦੇ ਹੋਏ ਇਹਨਾਂ ਨੂੰ ਆਪ ਚਾਹੀਦਾ ਵੀ ਇਹ ਚੀਜ਼ਾਂ ਨਾ ਹੀ ਹੋਣ। ਸਾਨੂੰ ਕਿਉਂ ਬਾਰ-ਬਾਰ ਮੈਮੋਰੰਡਮ ਦੇਣਾ ਪੈਂਦਾ?
ਰਾਤ ਫਿਰ ਕੀ ਘਟਨਾਕ੍ਰਮ ਹੋਇਆ?
ਰਾਤ ਜੀ ਅਸੀਂ ਡੀਐਸਪੀ ਸਾਹਿਬ ਨੂੰ ਫੋਨ ਕਰਿਆ, ਉਹਨਾਂ ਨੇ ਮੌਕੇ ਦੇ ਉੱਤੇ ਬੰਦਾ ਐਸਐਚਓ ਭੇਜੇ ਨੇ। ਐਸਐਚਓ ਸਾਹਿਬ ਨੇ ਆ ਕੇ ਆਪਣੇ ਘਵਾੜਾ ਰੋਡ ਦੇ ਉੱਪਰੋਂ ਬੰਦਾ ਅੰਦਰੋਂ ਕੱਢਿਆ ਏ, ਉਹ ਸਾਡੇ ਕੋਲ ਵੀਡੀਓ ਪ੍ਰੂਫ ਹੈਗਾ ਜੀ ਨਾਲ। ਉਹ ਸੇਲ ਕਰ ਰਿਹਾ ਸੀਗਾ ਜੀ। ਪਹਿਲਾਂ ਠੇਕਾ ਖੁੱਲ੍ਹਾ ਸੀਗਾ, ਜਦੋਂ ਉਹਨੂੰ ਕਿਸੇ ਨੇ ਕਹਿ ਤਾ ਵੀ ਸਿੰਘ ਆ ਰਹੇ ਨੇ, ਉਹ ਬੰਦਾ ਠੇਕਾ ਬੰਦ ਕਰਕੇ ਅੰਦਰ ਬੈਠ ਗਿਆ।
ਕਿਹੜੀ ਕੰਪਨੀ ਪਾਰਟੀ ਦੇ ਠੇਕੇ ਦੇ?
ਦੇਖੋ, ਇਹ ਨਹੀਂ ਪਤਾ ਜੀ ਕਿਹੜੀ ਪਾਰਟੀ, ਲੁਧਿਆਣੇ ਦਾ ਕਹਿ ਰਿਹਾ ਕੋਈ ਜਿਹਦਾ ਹੈਗਾ ਇਹ ਠੇਕੇ। ਤੇ ਇੱਕ ਉਹ ਖੁੱਲ੍ਹਾ ਸੀ, ਇੱਕ ਰੋਪੜ ਰੋਡ ਦੇ ਉੱਤੇ ਵੀ ਠੇਕਾ ਖੁੱਲ੍ਹਾ ਸੀ, ਉਹ ਵੀ ਬੰਦਾ ਅਸੀਂ ਅੰਦਰੋਂ ਕੱਢਿਆ ਏ।
ਪਰ ਦੇਖਣ ਨੂੰ ਮਿਲਦਾ ਕਿ ਜਿਵੇਂ ਕਿ ਸ਼ਰਾਬ ਦੇ ਆਪਾਂ ਕਾਰੋਬਾਰ ਦੀ ਗੱਲ ਕਰ ਲਈਏ ਜਾਂ ਪੁਲਿਸ ਪ੍ਰਸ਼ਾਸਨ ਦੀ ਗੱਲ ਕਰ ਲਈਏ, ਇਹ ਬਹੁਤ ਵੱਡੀ ਅਣਗਹਿਲੀ ਹੈ।
ਬਿਲਕੁਲ ਜੀ। ਹੁਣ ਦੇਖੋ, ਇਹ ਸਭ ਤੋਂ ਬੜੀ ਗੱਲ ਤਾਂ ਇਹ ਆ ਵੀ ਮੌਕੇ ਦਾ ਜਿਹੜਾ ਆਪਣੇ ਐਸਡੀਐਮ ਬੈਠਾ ਹੈ, ਵੀ ਉਹਦੀ ਕੀ ਜ਼ਿੰਮੇਵਾਰੀ ਬਣਦੀ ਸੀਗੀ ਇਹ ਚੀਜ਼ ਦੀ।
ਕੋਈ ਕਾਰਵਾਈ ਹੋਈ ਗੱਲ ਰਾਤ?
ਦੇਖੋ, ਅਸੀਂ ਰਾਤ ਫਿਰ ਥਾਣੇ ਗਏ ਸੀਗੇ ਜੀ ਸਾਰੀ ਸਿੰਘ, ਅਸੀਂ ਥਾਣੇ ਜਾ ਕੇ ਲਿਖਤੀ ਕੰਪਲੇਂਟ ਵੀ ਕਰਕੇ ਆਏ ਹਾਂ। ਹੁਣ ਦੇਖੋ ਪ੍ਰਸ਼ਾਸਨ ਇਹਨਾਂ ਠੇਕੇਦਾਰਾਂ ਤੇ ਕੀ ਕਾਰਵਾਈ ਕਰਦਾ। ਜੇ ਕਾਰਵਾਈ ਨਹੀਂ ਕਰਦੇ, ਫਿਰ ਸਾਨੂੰ ਇਹਨਾਂ ਮੌਜੂਦਾ ਐਸਡੀਐਮ ਦਫ਼ਤਰ ਦਾ ਘਿਰਾਓ ਕਰਨਾ ਪਊਗਾ।
ਬਲਰਮ ਜੀ, ਜੋ ਕਿ ਬੀਤੀ ਰਾਤ ਇੱਕ ਵੀਡੀਓ ਵਾਇਰਲ ਹੋਈ ਹੈ ਕਿ ਮਾਛੀਵਾੜਾ ਸਾਹਿਬ ਦੇ ਵਿੱਚ ਸਿੱਖ ਜਥੇਬੰਦੀਆਂ ਵੱਲੋਂ ਸ਼ਰਾਬ ਦੇ ਠੇਕੇ ਖੁੱਲ੍ਹਣ ਬਾਰੇ ਕੋਈ ਵੀਡੀਓ ਵਾਇਰਲ ਕੀਤੀ ਗਈ ਹੈ ਤੇ ਤੁਸੀਂ ਵੀ ਉੱਥੇ ਮੌਜੂਦ ਸੀ ਤੇ ਕੋਈ ਕਰਿੰਦਾ ਅੰਦਰੋਂ ਕਢਵਾਇਆ ਗਿਆ, ਕੀ ਕਹਿਣਾ ਚਾਹੋਗੇ?
ਜੀ। ਜੀ ਹਾਂਜੀ, ਸਾਡੇ ਕੋਲੇ ਸਿੱਖ ਜਥੇਬੰਦੀਆਂ ਨੇ ਫੋਨ ਹੀ ਕਰਿਆ ਸੀ, ਅਸੀਂ ਉੱਥੇ ਪਹੁੰਚ ਗਏ ਸੀ। ਉਹਨਾਂ ਦੀ ਅਸੀਂ ਗਲਤਫਹਿਮੀ ਦੂਰ ਕਰ ਦਿੱਤੀ ਸੀ ਵੀ ਜਿਹੜਾ ਇਹ ਕਰਿੰਦਾ ਆਮ ਤੌਰ ਤੇ ਠੇਕੇ ਦੇ ਵਿੱਚ ਹੀ ਰਾਤ ਸਮੇਂ ਪੈਂਦੇ ਨੇ, ਰਾਖੀ ਕਰਦੇ ਨੇ, ਤੇ ਕਢਵਾਤਾ ਸੀ, ਇਹਨਾਂ ਦੀ ਸ਼ੰਕਾ ਦੂਰ ਕਰਤੀ ਸੀ ਸਿੱਖ ਜਥੇਬੰਦੀਆਂ ਦੀ।
ਪਰ ਉਹ ਕਹਿ ਰਹੇ ਵੀ ਉਹ ਵੇਚ ਰਿਹਾ ਸੀ ਸ਼ਰਾਬ, ਕੋਈ ਹੈਗਾ ਸੀ ਆ।
ਨਹੀਂ, ਵੇਚਣ ਵਾਲੀ ਕੋਈ ਸਾਹਮਣੇ ਨਹੀਂ ਆਇਆ ਜੀ ਸਾਡੇ ਕੋਲ। ਅੰਦਰ ਬੰਦਾ ਜ਼ਰੂਰ ਸੀ ਇਹਨਾਂ ਦਾ ਕਰਿੰਦਾ, ਤੇ ਫਿਰ ਲੋਕ ਲਵਾਤਾ ਸੀ ਬਾਹਰੋਂ ਵੀ ਫਿਰ ਅਸੀਂ।
ਉਹਨਾਂ ਵੱਲੋਂ ਇਹ ਵੀ ਹੈ ਕਿ ਅਸੀਂ ਹੋਰ ਵੀ ਠੇਕੇ ਜਾ ਕੇ ਜਿਹੜੇ ਖੜਕਾ ਕੇ ਬੰਦੇ ਬਾਹਰ ਕੱਢੇ ਨੇ, ਪਰ ਉਹ ਹਟਦੇ ਨਹੀਂ, ਬਾਜ਼ ਨਹੀਂ ਆਉਂਦੇ।
ਐਕਚੁਅਲੀ ਇਹਨਾਂ ਜਿੰਨੇ ਵੀ ਕਰਿੰਦੇ ਆ ਰਾਤ ਸਮੇਂ ਠੇਕੇ ਦੇ ਵਿੱਚ ਹੀ ਰਾਖੀ ਹੈ ਜੇ ਉਹਦੀ ਸਿਕਿਉਰਿਟੀ ਵਜੋਂ ਪੈਂਦੇ ਨੇ। ਇਹ ਸਿੱਖ ਸੰਗਤਾਂ ਦੇ ਜਿਹੜੇ ਮੁੰਡੇ ਸੀ, ਇਹਨਾਂ ਨੂੰ ਵਹਿਮ ਹੋ ਗਿਆ ਸੀ, ਉਹ ਦੂਰ ਕਰਤਾ ਜੀ ਫਿਰ ਇਹਨਾਂ ਜਾ ਕੇ।